ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar। ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੋਸਤੋ, ਅੱਜ ਫਿਰ ਇੱਕ ਵੀਡੀਓ ਤੁਹਾਡੇ ਲਈ ਹਾਜ਼ਰ ਹੋਇਆ। ਤੇ ਪਿਛਲੀ ਵੀਡੀਓ ਜਿਹੜੀ ਆਪਾਂ ਪਾਈ YouTube ਤੇ ਤੁਹਾਨੂੰ, ਉਹ ਵੀਡੀਓ ਸੀ ਆਪਣੀ ਵੀ ਪੇਪਰ ਜਿਹੜਾ ਢੋਲ ਦੀ ਤਾਲ ਦੇ ਵਿੱਚ ਕਿਵੇਂ ਮੜ੍ਹਨਾ। ਇਹ ਤਾਲ ਉਹੀ ਹੈ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਮੜ੍ਹੀ ਹੈ। ਤੇ ਹੁਣ ਆਪਾਂ ਇਹ ਜਿਹੜੀ ਢੋਲ ਨੂੰ ਇਹ ਤਾਲ ਪਾਉਣੀ ਹੈ ਅੱਜ, ਇਹ ਆਪਾਂ ਪਾਵਾਂਗੇ ਡੱਗੇ ਵਾਲੇ ਪਾਸੇ। ਆਹ ਸਾਰਾ ਫ੍ਰੈਕਚਰ ਹੋ ਗਿਆ ਸੀ ਤੇ ਇਹ ਆਪਾਂ ਪਾਉਣੀ ਅੱਜ ਡੱਗੇ ਵਾਲੇ ਪਾਸੇ ਤਾਲ ਪਾਉਣੀ ਹੈ। ਤੇ ਆਜੋ, ਢੋਲ ਨੂੰ ਆਪਾਂ ਆਪਣੇ ਕੋਲ ਪੇਚ ਨੇ ਜਿਹੜੇ ਖੋਲ੍ਹ ਲੈਂਦੇ ਆਂ। ਖੋਲ੍ਹ ਕੇ ਇਹ ਸਾਰੇ ਢਿੱਲੇ ਕਰ ਲੈਂਦੇ ਆਂ ਪੇਚ। ਪੇਚ ਢਿੱਲੇ ਕਰਕੇ ਤਾਲ ਨੂੰ ਕੱਢ ਲੈਣਾ ਆਪਾਂ। ਇਸ ਗੱਲ ਦਾ ਤੁਹਾਨੂੰ ਪਤਾ ਹੀ ਹੈ, ਬਾਹਲਾ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਇੰਨਾ ਤਾਂ ਕਾਰੀਗਰਾਂ ਨੂੰ ਪਤਾ ਹੀ ਹੈ ਕਿ ਪੇਚ ਖੋਲ੍ਹਣੇ ਨੇ, ਢਿੱਲੇ ਕਰਨੇ ਨੇ। ਇਹ ਆਪਣੀ ਜਿਹੜੇ ਪੇਚ ਸਾਰੇ ਖੁੱਲ੍ਹ ਗਏ ਤੇ ਹੁਣ ਆਪਾਂ ਜਿਹੜੀ ਤਾਲ ਬਸ ਪਾ ਕੇ ਮਿੰਟੋ ਮਿੰਟੀ ਢੋਲ ਪਲੇ ਕਰਾਂਗੇ। ਤੇ ਆਹ ਆਪਣਾ ਉੱਤੇ ਵਾਲਾ ਕੁੰਡਲ, ਕਈ ਦੋਸਤ ਉੱਤੇ ਕੁੰਡਲ ਨਹੀਂ ਪਾਉਂਦੇ ਹੁੰਦੇ, ਤਾਂ ਕਿ ਜਿਹੜੀ ਆਹ ਚੀਜ਼ ਹੁੰਦੀ ਹੈ ਕਿਨਾਰੀ, ਇਹ ਕਈ ਵਾਰੀ ਸਿੰਗਲ ਦੇ ਉੱਤੇ ਪਾ ਦਈਏ ਤੇ ਇਹ ਪੁੜਾ ਪਾੜ ਦਿੰਦੀ ਹੈ। ਇਹਨੂੰ ਇਹ ਚੀਜ਼ ਲੱਗਦੀ ਜਦੋਂ, ਉਦੋਂ ਇਹ ਪਾੜ ਦਿੰਦੀ ਪੁੜੇ ਨੂੰ। ਤੇ ਤੁਸੀਂ ਇਹਦੀ ਬਚਾਅ ਵਾਸਤੇ ਉੱਤੇ ਡਬਲ ਕੁੰਡਲ ਪਾਇਆ ਕਰੋ ਇਸ ਤਰ੍ਹਾਂ, ਜਿਵੇਂ ਅਸੀਂ ਡਬਲ ਕੁੰਡਲ ਬਣਾ ਕੇ ਰੱਖਿਆ ਹੋਇਆ ਹੈ ਸਾਰਾ ਸਿਲਵਰ ਦਾ, ਉਸੇ ਸਾਈਜ਼ ਦਾ ਹੀ ਹੈ ਜਿਹੜੇ ਸਾਈਜ਼ ਦੀ ਇਹ ਤਾਲ ਹੈ। ਇਹ ਆਪਣੀ ਖਰਾਬ ਹੋ ਚੁੱਕੀ ਸੀ ਤਾਲ। ਹੁਣ ਆਪਾਂ ਅੱਜ ਪਾਵਾਂਗੇ ਨਵੀਂ ਤਾਲ ਜਿਹੜੀ ਆਪਾਂ ਕੱਲ੍ਹ ਬਣਾਈ ਹੈ ਤਾਲ, ਜਿਹੜੀ ਆਪਾਂ ਪਿਛਲੇ ਵੀਡੀਓ ਦੇ ਵਿੱਚ ਦਿਖਾਈ ਸੀ ਵੀ ਢੋਲ ਦੀ ਤਾਲ ਘਰੇ ਕਿਵੇਂ ਮੜ੍ਹਨੀ, ਪੇਪਰ ਕਿਵੇਂ ਮੜ੍ਹਨਾ ਆਪਦੇ ਕੁੰਡਲ ਦੇ ਵਿੱਚ। ਇਹ ਉਹੀ ਤਾਲ ਹੈ ਜਿਹੜੀ ਆਪਾਂ ਅੱਜ ਢੋਲ ਨੂੰ ਪਾਉਣ ਲੱਗੇ ਹਾਂ। ਤਾਲ ਨੂੰ ਆਪਾਂ ਇੱਥੇ ਰੱਖ, ਉਸੇ ਤਰ੍ਹਾਂ ਜਿਵੇਂ ਤੁਸੀਂ ਤਾਲ ਪਾਉਂਦੇ ਜੇ, ਤਾਲ ਰੱਖ ਕੇ ਢੋਲ ਤੇ ਉੱਤੇ ਕੁੰਡਲ ਪਾਓ, ਤੇ ਕੁੰਡਲ ਪਾ ਕੇ ਤੇ ਕੁੰਡੀਆਂ ਚੜ੍ਹਾ ਦਿਓ। ਜਿਵੇਂ ਜਿਵੇਂ ਢੋਲ ਦੇ ਘਰ ਨੇ, ਉਸ ਹਿਸਾਬ ਨਾਲ ਕੁੰਡੀਆਂ ਪਾ ਕੇ ਉਵੇਂ ਢੋਲ ਨੂੰ ਤੁਸੀਂ ਤਿਆਰ ਕਰ ਕੋ ਆਪਦਾ।
ਸਾਰੀਆਂ ਕੁੰਡੀਆਂ ਉਸੇ ਤਰ੍ਹਾਂ ਬਰਾਬਰ ਬਰਾਬਰ ਪਾ ਕੇ। ਆਹ ਇੱਕ ਕੁੰਡੀ ਖਰਾਬ ਹੋਈ ਜਾਂਦੀ। ਹਾਂਜੀ, ਕੁੰਡੀਆਂ ਆਪਣੀਆਂ ਪੈ ਚੁੱਕੀਆਂ ਸਾਰੀਆਂ। ਉਸੇ ਹਿਸਾਬ ਨਾਲ ਸਾਰੀਆਂ ਕੁੰਡੀਆਂ ਸੈੱਟ ਕਰਕੇ ਤੇ ਤੁਸੀਂ, ਕੁੰਡੀਆਂ ਦੋਸਤੋ ਆਪਣੀਆਂ ਪੈ ਚੁੱਕੀਆਂ ਸਾਰੀਆਂ। ਉਸੇ ਤਰ੍ਹਾਂ ਹੀ ਫਿਰ ਇਹਨੂੰ ਪੁੜੇ ਨੂੰ ਬਰਾਬਰ ਹੀ ਰੱਖਣਾ ਹੈ, ਨਾ ਕਿਤੋਂ ਵੱਧ ਨਾ ਘੱਟ, ਬਰਾਬਰ ਰਵੇ ਸਾਰਾ ਪੂਰਾ ਪੁੜਾ। ਇਹਦੇ ਆਹ ਜਿਹੜੀ ਕਿਨਾਰੀ ਇਹਦੀ ਢੋਲ ਵਾਲੀ, ਆਹ ਜਿਹੜੀ ਲੱਕੜ ਵਾਲੀ ਕਿਨਾਰੀ, ਇਹ ਵੇਖ ਲੈਣੀ ਹੈ ਵੀ ਪੁੜਾ ਕਿਤੋਂ ਵੱਧ ਘੱਟ ਤਾਂ ਨਹੀਂ, ਨਾ ਇੱਧਰ ਨਾ ਉੱਧਰ। ਉਸ ਹਿਸਾਬ ਨਾਲ ਇਹਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਉਸ ਤੋਂ ਬਾਅਦ ਉਸ ਹਿਸਾਬ ਨਾਲ ਇਹਨੂੰ ਆਪਦੀ ਤੁਸੀਂ ਕਸਾਈ ਦੇਣੀ, ਜਿੰਨੀ ਤੁਹਾਨੂੰ ਲੋੜ ਹੈ ਉਸ ਹਿਸਾਬ ਨਾਲ ਕਸਾਈ ਦੇ ਦਿਓ। ਕਸਾਈ ਦੇਤੀ, ਪੁੜੇ ਨੂੰ ਫਿਰ ਸੈੱਟ ਕਰ ਲਓ, ਜੇ ਲੋੜ ਪਵੇ ਤਾਂ ਡੱਗੇ ਦੀ ਮਦਦ ਲੈ ਸਕਦੇ ਜੇ ਤੁਸੀਂ। ਹੁਣ ਪੁੜਾ ਜਿਹੜਾ ਆਪਣਾ ਚੜ੍ਹ ਗਿਆ, ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਖੱਲੀ, ਕਿਉਂਕਿ ਇਹ ਪੁੜਾ ਤਾਂ ਟਾਈਟ ਬੋਲੂਗਾ, ਕਿਉਂਕਿ ਇਹ ਪਾਸਾ ਆਪਣਾ ਡੱਗੇ ਵਾਲਾ ਟਾਈਟ ਬੋਲੂਗਾ। ਹੁਣ ਇਹਦੇ ਉੱਤੇ ਆਪਾਂ ਖੱਲੀ ਪਾਉਣੀ। ਪੁੜਾ ਚੜ੍ਹ ਗਿਆ, ਟਾਈਟ ਬੋਲਦਾ। ਇੱਕ 5 ਰੁਪਈਆਂ ਵਾਲਾ ਸਿੱਕਾ ਲੈਣਾ ਤੁਸੀਂ, ਭਾਵੇਂ ਰੁਪਈਏ ਵਾਲਾ ਲੈ ਲਓ। ਕਈ ਦੋਸਤ ਡੱਗੇ ਦੀ ਵਜ੍ਹਾ, ਡੱਗੇ ਨਾਲ ਪਾ ਲੈਂਦੇ ਨੇ ਖੱਲੀ। ਡੱਗੇ ਦੀ ਦਬਾਅ ਨਾਲ ਕਈ ਵਾਰੀ ਖੱਲੀ ਵੱਧ ਘੱਟ ਪੈ ਜਾਂਦੀ ਹੁੰਦੀ ਹੈ। ਤੁਸੀਂ ਸਿੱਕੇ ਨਾਲ ਪਾਇਆ ਕਰੋ, ਰੁਪਈਏ ਨਾਲ ਜਾਂ ਢਾਲਾ ਹੋਵੇ, ਉਸ ਹਿਸਾਬ ਨਾਲ ਉਹਦੇ ਨਾਲ ਖੱਲੀ ਪਾਇਆ ਕਰੋ। ਇੱਥੋਂ ਸਟਾਰਟ ਕਰਨੀ, ਘੱਟੋ ਘੱਟ ਦੋ ਉਂਗਲਾਂ ਦਾ ਫਰਕ ਤੋਂ।
ਦੋ ਉਂਗਲਾਂ ਦੇ ਫਰਕ ਤੋਂ ਕਰਨੀ ਸਟਾਰਟ ਖੱਲੀ ਇੱਥੋਂ, ਆਪਦੇ ਦਬਾਅ ਦੇ ਹਿਸਾਬ ਨਾਲ ਪੂਰੀ ਗੋਲ ਗੋਲ। ਸਿੱਕੇ ਨਾਲ ਤੁਸੀਂ ਖੱਲੀ ਪਾਓਗੇ ਤਾਂ ਵੱਧ ਘੱਟ ਨਹੀਂ ਪਊਗੀ, ਦਬਾਅ ਪੂਰਾ ਰਹਿੰਦਾ ਪੁੜੇ ਦਾ। ਤੇ ਜੇ ਤੁਸੀਂ ਡੱਗੇ ਨਾਲ ਖੱਲੀ ਪਾਉਂਦੇ ਜੇ ਤਾਂ ਡੱਗਾ ਉਹ ਕਿਤੇ ਖੱਲੀ ਵੱਧ ਪੈ ਜਾਂਦੀ, ਕਿਤੇ ਘੱਟ ਪੈ ਜਾਂਦੀ। ਇਸ ਕਰਕੇ ਪੇਪਰ ਜਿਹੜਾ ਉਹ ਫਰ ਫਰ ਜਿਹੀ ਕਰਦਾ ਰਹਿੰਦਾ, ਹੋਰ ਛਣਕਾਟ ਦਿੰਦਾ ਰਹਿੰਦਾ। ਹੁਣ ਇੱਕ ਖੱਲੀ ਤੁਸੀਂ ਵਿਚਾਲੇ ਪਾਉਣੀ ਇਹਦੇ, ਐਵੇਂ ਹੀ ਦੋ ਉਂਗਲਾਂ ਦਾ ਸੰਨ ਛੱਡ ਕੇ। ਇਸੇ ਤਰ੍ਹਾਂ ਹੀ ਆਪਦੇ ਓਨਾ ਕੁ ਦਬਾਅ ਰੱਖਣਾ ਸਿੱਕੇ ਦਾ ਵੀ ਜਿਹੜਾ ਤੁਸੀਂ। ਲੋ ਦੋਸਤੋ, ਪੁੜਾ ਆਪਣਾ ਬੋਲਣ ਲੱਗ ਗਿਆ, ਠੀਕ ਹੈ। ਪੁੜਾ ਬੋਲਣ ਲੱਗ ਗਿਆ। ਹੁਣ ਆਪਾਂ ਇਹਨੂੰ ਸੁਰ ਚੜ੍ਹਾ ਲਈਏ, ਫਿਰ ਤੁਹਾਨੂੰ ਵਜਾ ਕੇ ਪਲੇ ਕਰਕੇ ਦਿਖਾਉਣਾ। ਪਟੇ ਨੂੰ ਬਾਅਦ ਚ ਪਾ ਲਾਂਗੇ ਆਪਾਂ। ਤਾਂ ਦੋਸਤੋ, ਹੁਣ ਆਪਾਂ ਚੈੱਕ ਕਰਦੇ ਹਾਂ ਢੋਲ ਨੂੰ। ਸਿੱਕਾ ਆਪਣਾ ਕਿੱਧਰ ਗਿਆ? ਥੋੜ੍ਹਾ ਜਿਹਾ ਪੁੜਾ ਚੜ੍ਹ ਗਿਆ, ਥੋੜ੍ਹਾ ਜਿਹਾ ਇਹਨੂੰ ਆਪਾਂ ਹੋਰ ਲਾਹ ਲੈਂਦੇ ਹਾਂ।
ਦੋਸਤੋ, ਕਈ ਵਾਰੀ ਹੁੰਦਾ ਹੈ, ਆਪਾਂ ਨੂੰ ਇੱਧਰੋਂ ਪੁੜਾ ਨਾ ਲਾਹਣਾ ਹੋਵੇ ਤਾਂ ਆਪਾਂ ਨਟਾਂ ਤੋਂ ਵੀ ਇਸਤੇਮਾਲ ਕਰ ਸਕਦੇ ਹਾਂ। ਜੇ ਪੁੜੇ ਨੂੰ ਲਾਹਣਾ ਤਾਂ ਨਟਾਂ ਤੋਂ ਵੀ ਪੁੜੇ ਨੂੰ ਆਪਾਂ ਲਾਹ ਸਕਦੇ ਹਾਂ, ਕਿਉਂਕਿ ਆਪਾਂ ਇਹ ਇਸੇ ਵਾਸਤੇ ਹੀ ਨੇ ਸਾਰੇ ਨਟ। ਪੁੜੇ ਦੀ ਸਾਰੀ ਸੈਟਿੰਗ ਕਰਤੇ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ, ਠੀਕ ਹੈ, ਢੋਲ ਨੂੰ। ਦੋਸਤੋ, ਢੋਲ ਹੁਣ ਆਪਣਾ ਤਿਆਰ ਹੈ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਆ, ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਤਾਂ ਕਿ ਜਿਹੜੀਆਂ ਮੈਂ ਇਦਾਂ ਦੀਆਂ ਵੀਡੀਓ ਪਾਉਂਦਾ ਰਹਿੰਦਾ ਛੋਟੀਆਂ ਛੋਟੀਆਂ ਜਾਣਕਾਰੀਆਂ ਵਾਸਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਹਰਬਾਨੀ, ਸ਼ੁਕਰੀਆ।